ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ Punjab Fact ਉੱਤੇ। ਸੋ ਦੋਸਤੋ, ਅੱਜ ਇੱਕ ਤੁਹਾਨੂੰ ਐਸੇ ਗੱਬਰੂ ਦੀ ਦਾਸਤਾਨ ਦੱਸਣੀ ਹੈ ਜਿਹੜਾ ਕਿ ਖਾੜਕੂਵਾਦ ਵੇਲੇ ਵਿਚਾਰਾ ਬੱਸ ਦੀ ਉਡੀਕ ਕਰ ਰਿਹਾ ਸੀ ਤੇ ਉਹਨੂੰ ਚੱਕ ਲਿਆ ਗਿਆ ਤੇ ਕਿਵੇਂ ਸ਼ਹੀਦ ਕੀਤਾ ਗਿਆ, ਇਹ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਸੋ ਵੀਡੀਓ ਬੜੀ ਦਿਲਚਸਪ ਹੈ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਦਲਜੀਤ ਸਿੰਘ ਭਾਊ ਹੋਣੀ ਲਿਖਦੇ ਨੇ, ਕਹਿੰਦੇ ਵੀ ਮੇਰੀ ਜਲੰਧਰ ਵਾਲੀ ਪੇਸ਼ੀ ਦੀ ਗਾਰਦ ਦੇ ਇੱਕ ਹੌਲਦਾਰ ਵੱਲੋਂ ਸੁਣਾਈ ਹੱਡ ਬੀਤੀ ਮੈਨੂੰ ਯਾਦ ਆਉਂਦੀ ਹੈ। ਉਹਨੂੰ ਇਹ ਡਰ ਸੀ ਕਿ ਕਿਤੇ ਇਹ ਕਹਾਣੀ ਬਿਨਾਂ ਸੁਣਾਈ ਨਾ ਰਹਿ ਜਾਵੇ। ਸਿੱਖ ਸੰਘਰਸ਼ ਨੇ ਅਜਿਹੇ ਅਨੇਕਾਂ ਨਾਇਕ ਸਿਰਜੇ ਨੇ ਜੋ ਹਰ ਇਲਾਕੇ ਵਿੱਚ ਹਾਲੇ ਵੀ ਟਾਵੇਂ-ਟਾਵੇਂ ਲੋਕਾਂ ਦੀ ਯਾਦ ਵਿੱਚ ਵਸੇ ਹੋਏ ਨੇ। ਇਹਨਾਂ ਨੂੰ ਸਾਂਭੇ ਜਾਣ ਨਾਲ ਇਤਿਹਾਸ ਦਾ ਅਮੁੱਕ ਵਹਿਣ ਸਮੇਂ ਦੇ ਇਸ ਗੰਧਲੇ ਮੋੜ ਉੱਤੇ ਨਿਰਮਲ ਅਤੇ ਭਰਪੂਰ ਦਰਿਆ ਵਾਂਗ ਵਗਦਾ ਰਹਿ ਸਕਦਾ ਹੈ, ਜੋ ਸਾਡੀ ਪੀੜ੍ਹੀ ਦੀ ਜ਼ਿੰਮੇਵਾਰੀ ਹੈ। ਮੈਨੂੰ ਕਹਾਣੀ ਸੁਣਾਉਣ ਵਾਲਾ ਹੌਲਦਾਰ ਉਸ ਵੇਲੇ ਕਪੂਰਥਲੇ ਜ਼ਿਲ੍ਹੇ ਦੇ ਕਿਸੇ ਬਦਨਾਮ ਇੰਸਪੈਕਟਰ ਨਾਲ ਤੈਨਾਤ ਸੀ। ਇਹ ਗੱਲ ਸੰਨ ਉੱਨੀ ਸੌ ਨੱਬੇ ਇਕਾਨਵੇਂ ਦੇ ਨੇੜੇ ਦੀ ਹੈ। ਸਿੰਘਾਂ ਦਾ ਸ਼ਿਕਾਰ ਹੋ ਰਿਹਾ ਸੀ ਉਦੋਂ। ਸ਼ਿਕਾਰੀ ਇਨਾਮ ਦੀ ਹੋੜ ਵਿੱਚ ਹਰ ਦਿਨ ਨਵੀਆਂ ਹੱਦਾਂ ਟੱਪ ਰਹੇ ਸਨ। ਜੇ ਕੋਈ ਅਸਲੀ ਸਿੰਘ ਅੜਿੱਕੇ ਨਹੀਂ ਆਇਆ ਤਾਂ ਕਿਸੇ ਗਰੀਬ ਮਾਸੂਮ ਨਾਲ ਮੁਕਾਬਲੇ ਦਾ ਖਾਤਾ ਪੂਰਿਆ ਜਾਂਦਾ ਸੀ। ਇਹ ਇੰਸਪੈਕਟਰ ਵੀ ਇਨਾਮ ਦੇ ਲਾਲਚੀ ਸ਼ਿਕਾਰੀਆਂ ਵਿੱਚੋਂ ਇੱਕ ਸੀ। ਉਸ ਹੌਲਦਾਰ ਦੇ ਦੱਸਣ ਅਨੁਸਾਰ ਕਾਲਾ ਸੰਘਿਆਂ ਤੋਂ ਥੋੜਾ ਅੱਗੇ ਇੱਕ ਪਿੰਡ ਦੇ ਅੱਡੇ ਉੱਤੇ ਕੁਝ ਸਵਾਰੀਆਂ ਬੱਸ ਦੀ ਉਡੀਕ ਵਿੱਚ ਖੜੀਆਂ ਸਨ। ਉਹਨੇ ਦੱਸਿਆ ਵੀ ਅਸੀਂ ਜੀਪ ਵਿੱਚ ਇੰਸਪੈਕਟਰ ਸਣੇ ਛੇ ਸੱਤ ਜਣੇ ਸਵਾਰ ਸੀ। ਹੌਲੀ-ਹੌਲੀ ਚਾਲ ਵਿੱਚ ਸੜਕ ਤੇ ਜਾ ਰਹੇ ਸੀ। ਅੱਡੇ ਤੋਂ ਕੁਝ ਅੱਗੇ ਲੰਘ ਕੇ ਸਾਹਿਬ ਨੇ ਗੱਡੀ ਰੋਕਣ ਲਈ ਕਿਹਾ। ਅਸੀਂ ਚਾਰ ਸਿਪਾਹੀ ਜੋ ਪਿੱਛੇ ਬੈਠੇ ਸੀ, ਸਾਨੂੰ ਉਹਨਾਂ ਸਵਾਰੀਆਂ ਵਿੱਚ ਖੜੇ ਕੇਸਰੀ ਪੱਗ ਵਾਲੇ ਨੌਜਵਾਨ ਨੂੰ ਬੁਲਾ ਕੇ ਲਿਆਉਣ ਲਈ ਕਿਹਾ ਉਹਨੇ। ਉਹਨਾਂ ਦਿਨਾਂ ਵਿੱਚ ਕੇਸਰੀ ਰੰਗ ਆਮ ਹੋ ਗਿਆ ਸੀ। ਸਕੂਲਾਂ ਕਾਲਜਾਂ ਦੇ ਮੁੰਡੇ ਕੁੜੀਆਂ ਆਮ ਹੀ ਇਹ ਰੰਗ ਦੀਆਂ ਪੱਗਾਂ ਚੁੰਨੀਆਂ ਵਿੱਚ ਹੁੰਦੇ ਸਨ। ਚਲੋ ਜੀ, ਕਹਿੰਦਾ ਵੀ ਅਸੀਂ ਚਾਰੇ ਜਣੇ ਗਏ ਤੇ ਉਹ ਵੀਹ ਕੁ ਸਾਲ ਦੇ ਮੁੰਡੇ ਨੂੰ ਆਪਣੇ ਨਾਲ ਚੱਲਣ ਲਈ ਕਿਹਾ। ਉਹ ਕੋਈ ਛੇ ਫੁੱਟ ਲੰਬਾ ਕਹਿਰੇ ਸਰੀਰ ਦਾ ਜਵਾਨ ਸੀ। ਉਹਨੇ ਪੈਂਟ ਕਮੀਜ਼ ਪਾਈ ਹੋਈ ਸੀ ਤੇ ਲੋਈ ਦੀ ਬੁੱਕਲ ਮਾਰੀ ਹੋਈ ਸੀ। ਉਹਨਾਂ ਵੇਲਿਆਂ ਵਿੱਚ ਪੁਲਿਸ ਅਤੇ ਇੰਡੀਆ ਵਾਲਿਆਂ ਲਈ ਇਹ ਰੰਗ ਅਣਸੁਖਾਵਾਂ ਸੀ। ਉਹਨਾਂ ਵਿੱਚ ਡਰ, ਨਫ਼ਰਤ ਅਤੇ ਚਿੜ ਵਰਗਾ ਕਈ ਕੁਝ ਇਹ ਰੰਗ ਨਾਲ ਜੁੜਿਆ ਹੋਇਆ ਸੀ। ਉਹਨਾਂ ਦਿਨਾਂ ਵਿੱਚ ਜਦੋਂ ਭੀੜ ਵਿੱਚੋਂ ਪੁਲਿਸ ਕਿਸੇ ਨੂੰ ਵੀ ਚੁੱਕ ਲੈਂਦੀ ਸੀ ਤਾਂ ਕੋਈ ਬੋਲਦਾ ਤੱਕ ਨਹੀਂ ਸੀਗਾ। ਉਹਨੇ ਅੱਗੋਂ ਕਿਹਾ ਵੀ ਅਸੀਂ ਉਸ ਮੁੰਡੇ ਨੂੰ ਲੈ ਆਏ ਤੇ ਸਾਰੇ ਲੋਕ ਸਹਿਮ ਕੇ ਖੜੇ ਰਹੇ। ਉਹ ਜਵਾਨ ਮੁੰਡੇ ਨੂੰ ਕੋਈ ਡਰ ਨਹੀਂ ਲੱਗ ਰਿਹਾ ਸੀ। ਉਹ ਬੜੇ ਆਰਾਮ ਨਾਲ ਸਾਡੇ ਨਾਲ ਤੁਰ ਪਿਆ। ਸ਼ਾਇਦ ਉਹ ਮਾਸੂਮ ਅਤੇ ਅਣਜਾਣ ਸੀ, ਉਹਨੂੰ ਕੋਈ ਪਤਾ ਨਹੀਂ ਸੀ ਕਿ ਦੁਨੀਆ ਤੇ ਕੀ ਹੋ ਰਿਹਾ। ਉਹ ਇੰਸਪੈਕਟਰ ਕੋਲ ਆ ਕੇ ਉਹਦੇ ਵੱਲ ਵੇਖਣ ਲੱਗ ਪਿਆ। ਇਹ ਗੱਲ ਉਹਨਾਂ ਦਿਨਾਂ ਦੇ ਹਿਸਾਬ ਨਾਲ ਬੜੀ ਅਜੀਬ ਸੀ। ਸਾਹਿਬ ਨੇ ਉਹਦੇ ਝਾਕਣ ਤੋਂ ਕਣਤਾ ਕੇ ਉਹਨੂੰ ਪੁੱਛਿਆ ਵੀ ਕਿੱਥੋਂ ਦਾ ਤੂੰ? ਉਹਨੇ ਬੜੇ ਆਰਾਮ ਨਾਲ ਕਿਹਾ ਵੀ ਇੱਥੋਂ ਦਾ ਹੀ ਆ। ਸਾਹਿਬ ਉਹਨੂੰ ਉਹਦੀ ਪੱਗ ਵੱਲ ਝਾਕ ਕੇ ਔਖਾ ਹੋ ਕੇ ਕਹਿਣ ਲੱਗਾ ਵੀ ਤੂੰ ਬੜਾ ਭਿੰਡਰਾਂ ਵਾਲਾ ਬਣਦਾ ਓਏ। ਉਹਨੇ ਬੜੇ ਧੀਰਜ ਨਾਲ ਭਾਅ ਨਾਲ ਕਿਹਾ ਵੀ ਉਹ ਤਾਂ ਮਹਾਨ ਸੰਤ ਸਨ, ਮੈਂ ਤਾਂ ਸਾਹਿਬ ਵਿਚਕਾਰੋਂ ਭੜਕ ਪਿਆ ਤੇ ਤਿੰਨ ਚਾਰ ਗਾਲਾਂ ਸੰਤ ਦਾ ਨਾਂ ਲੈ ਕੇ ਕੱਢੀਆਂ। ਉਹ ਮੁੰਡਾ ਇੱਕ ਵਾਰ ਝਿਜਕ ਗਿਆ, ਉਹਦਾ ਰੰਗ ਬੜਾ ਗੋਰਾ ਸੀ। ਜਦੋਂ ਇੰਸਪੈਕਟਰ ਨੇ ਸਾਹ ਲੈ ਕੇ ਦੁਬਾਰਾ ਫੇਰ ਗਾਲਾਂ ਕੱਢੀਆਂ ਤਾਂ ਮੁੰਡੇ ਦੇ ਮੂੰਹ ਦਾ ਰੰਗ ਪਲਾਂ ਵਿੱਚ ਲਾਲ ਸੂਹਾ ਹੋ ਗਿਆ। ਉਹਨੇ ਮੋੜ ਕੇ ਮੂਹਰੋਂ ਪੂਰੇ ਜ਼ੋਰ ਨਾਲ ਇੰਸਪੈਕਟਰ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਅਸੀਂ ਤਾਂ ਕਹਿੰਦਾ ਵੀ ਮਾਤਹਿਤ ਸਾਂ, ਆਪਣੇ ਸਾਹਿਬ ਦੀ ਸ਼ਾਨ ਵਿੱਚ ਅਸੀਂ ਪਲਾਂ ਵਿੱਚ ਆਪਣੀ ਆਈ ਤੇ ਆ ਗਏ। ਪੁਲਿਸ ਵਿੱਚ ਸਦਾ ਹੀ ਇਹ ਕੰਮ ਹੁੰਦਾ ਹੈ ਕਿ ਵੱਡੇ ਦੀ ਇੱਜ਼ਤ ਲਈ ਸਭ ਕਾਨੂੰਨ ਛਿੱਕੇ ਟੰਗਦੇ ਨੇ। ਅਸੀਂ ਉਹ ਮੁੰਡੇ ਨੂੰ ਢਾਹ ਲਿਆ, ਉਹਦੇ ਲੱਤਾਂ ਤੇ ਬੰਦੂਕਾਂ ਦੇ ਵੱਟ ਮਾਰ ਕੇ ਉਹਨੂੰ ਉੱਥੇ ਹੀ ਬੰਨ੍ਹ ਲਿਆ ਤੇ ਆਪਣੀ ਜੀਪ ਵਿੱਚ ਪਿੱਛੇ ਸੁੱਟ ਲਿਆ। ਅਗਲੇ ਨਾਕੇ ਤੱਕ ਜਾ ਕੇ ਸਾਡੀ ਜੀਪ ਵਾਪਸ ਥਾਣੇ ਵੱਲ ਨੂੰ ਚੱਲ ਪਈ। ਉਹ ਮੁੰਡਾ ਜੀਪ ਵਿੱਚ ਚੁੱਪ ਬੈਠਾ ਰਿਹਾ, ਪਰ ਡਰ ਦਾ ਨਿਸ਼ਾਨ ਉਹਦੇ 'ਚ ਚਿਹਰੇ ਤੇ ਨਹੀਂ ਸੀਗਾ। ਥਾਣੇ ਲਿਆ ਕੇ ਉਹਨੂੰ ਹਵਾਲਾਤ ਵਿੱਚ ਸੁੱਟ ਲਿਆ। ਅਸੀਂ ਕਈ ਜਣਿਆਂ ਨੇ ਫੇਰ ਉਹਦੀ ਕਾਫੀ ਕੁੱਟਮਾਰ ਕੀਤੀ। ਉਹ ਚੁੱਪ ਹੀ ਰਿਹਾ, ਨਾ ਉਹਨੇ ਗਾਲਾਂ ਕੱਢੀਆਂ ਨਾ ਹੀ ਚੀਕਾਂ ਮਾਰੀਆਂ। ਉਹਦਾ ਚਿਹਰਾ ਪਹਿਲਾਂ ਵਾਂਗ ਹੀ ਬੇਖੌਫ ਰਿਹਾ, ਡਰ ਜਾਂ ਪੀੜ ਦੇ ਹਾਵ ਭਾਵ ਉਹਦੇ ਚਿਹਰੇ ਤੇ ਆਏ ਨਹੀਂ। ਇੰਸਪੈਕਟਰ ਆਇਆ ਤੇ ਕਾਫੀ ਚਿਰ ਉਹਦੇ ਚਿਹਰੇ ਵੱਲ ਵੇਖਦਾ ਰਿਹਾ, ਪਰ ਬੋਲਿਆ ਕੁਝ ਨਹੀਂ। ਮੈਨੂੰ ਇਹ ਗੱਲ ਨਾਲ ਚਿੰਤਾ ਹੋ ਗਈ। ਮੈਨੂੰ ਮੁੰਡੇ ਦਾ ਸੁਭਾਅ ਵੀ ਪਤਾ ਲੱਗ ਗਿਆ ਤੇ ਮੈਂ ਸਾਡੇ ਅਫਸਰ ਨੂੰ ਵੀ ਜਾਣਦਾ ਸੀ। ਮੈਂ ਆਪਣੇ ਨਾਲ ਦੇ ਸਿਪਾਹੀ ਨਾਲ ਗੱਲ ਕੀਤੀ, ਉਹ ਵੀ ਮੇਰੇ ਵਾਂਗ ਹੀ ਉਸ ਮੁੰਡੇ ਬਾਰੇ ਸੋਚ ਰਿਹਾ ਸੀ। ਉਹਨਾਂ ਦਿਨਾਂ ਵਿੱਚ ਥਾਣਿਆਂ ਦੀ ਕਾਰਗੁਜ਼ਾਰੀ ਇਸ ਤਰ੍ਹਾਂ ਵੇਖੀ ਜਾਂਦੀ ਸੀ ਕਿ ਕਿਸ ਥਾਣੇ ਨੇ ਕਿੰਨੇ ਝੂਠੇ ਜਾਂ ਸੱਚੇ ਮੁਕਾਬਲੇ ਬਣਾਏ ਨੇ। ਸਾਡੇ ਥਾਣੇ ਅਧੀਨ ਪੈਂਦੇ ਇਲਾਕੇ ਵਿੱਚ ਕਾਫੀ ਦਿਨਾਂ ਤੋਂ ਕੋਈ ਮੁਕਾਬਲਾ ਵੀ ਨਹੀਂ ਸੀ ਹੋਇਆ। ਸਾਡੇ ਮਨ ਵਿੱਚ ਆਇਆ ਕਿ ਉਹਦੇ ਪਿਛਲਿਆਂ ਨੂੰ ਦੱਸ ਦਈਏ, ਪਰ ਉਹਨਾਂ ਦਿਨਾਂ ਵਿੱਚ ਇਹ ਕੰਮ ਬਹੁਤ ਔਖਾ ਸੀ। ਜਿਹਨੂੰ ਸੁਨੇਹਾ ਦੇਣਾ ਹੋਵੇ, ਕੀ ਪਤਾ ਉਹਦੀ ਵੱਡੇ ਅਫਸਰਾਂ ਨਾਲ ਹੋਵੇ ਤਾਂ ਉਲਟਾ ਸਾਡੀ ਜਾਨ ਤੇ ਬਣ ਸਕਦੀ ਸੀ। ਸੋਚ ਸੋਚ ਕੇ ਅਖੀਰ ਮੈਂ ਇਹੋ ਕੀਤਾ ਕਿ ਮੈਂ ਉਹ ਮੁੰਡੇ ਕੋਲ ਹਵਾਲਾਤ ਵਿੱਚ ਗਿਆ। ਉਹ ਕੰਧ ਨਾਲ ਢੋਅ ਲਾਈ ਬੈਠਾ ਸੀ। ਉਹਨੇ ਮੈਨੂੰ ਪਛਾਣ ਲਿਆ ਕਿ ਮੈਂ ਉਹਦਾ ਦੁਸ਼ਮਣ ਨਹੀਂ ਹੈਗਾ। ਮੈਂ ਉਹਨੂੰ ਹਾਲਾਤ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਚਾਰ ਚਫੇਰੇ ਕਿਵੇਂ ਕੀ ਹੋ ਰਿਹਾ ਹੈ। ਉਹ ਬੜੇ ਧਿਆਨ ਨਾਲ ਮੇਰੀ ਗੱਲ ਸੁਣੀ ਗਿਆ। ਜਦੋਂ ਮੈਂ ਉਹਨੂੰ ਕਿਹਾ ਕਿ ਤੂੰ ਸਾਹਿਬ ਤੋਂ ਮੁਆਫੀ ਮੰਗ ਲੈ ਤਾਂ ਉਹ ਇੱਕਦਮ ਹਰਕਤ ਵਿੱਚ ਆਇਆ, ਕਿਹੜੀ ਗੱਲ ਦੀ ਮੁਆਫੀ ਮੰਗਾਂ? ਉਹਦਾ ਵਤੀਰਾ ਵੇਖ ਕੇ ਮੇਰਾ ਮਨ ਬੈਠ ਗਿਆ। ਐਨੇ ਚਿਰ ਨੂੰ ਕੋਈ ਵੱਡਾ ਅਫਸਰ ਥਾਣੇ ਵਿੱਚ ਆ ਗਿਆ। ਸਾਰਿਆਂ ਨੂੰ ਇੱਕਦਮ ਭਾਜੜ ਜਿਹੀ ਪੈ ਗਈ, ਜਿਹੜੀ ਹਰ ਵਾਰ ਵੱਡੇ ਅਫਸਰਾਂ ਦੇ ਆਉਣ ਨਾਲ ਥਾਣਿਆਂ ਵਿੱਚ ਪੈਂਦੀ ਹੁੰਦੀ ਹੈ। ਉਹ ਮੁੰਡੇ ਨਾਲ ਮੇਰੀ ਗੱਲ ਵਿਚਾਲੇ ਹੀ ਰਹਿ ਗਈ। ਵੱਡੇ ਸਾਹਿਬ ਦੇ ਜਾਣ ਮਗਰੋਂ ਮੈਂ ਇੰਸਪੈਕਟਰ ਕੋਲ ਗਿਆ ਤੇ ਕਿਹਾ ਕਿ ਮੁੰਡਾ ਬੇਸਮਝ ਹੈ ਪਰ ਨਿਰਦੋਸ਼ ਹੈ, ਕੁਟਾਪਾ ਕਰਕੇ ਛੱਡ ਦਈਏ। ਸਾਹਿਬ ਨੇ ਅੱਗੋਂ ਕੁਝ ਵੀ ਨਹੀਂ ਕਿਹਾ। ਮੈਨੂੰ ਮੇਰਾ ਤੋਖਲਾ ਹੋਰ ਪੱਕਾ ਹੋ ਗਿਆ ਕਿ ਹੁਣ ਭਾਣਾ ਵਰਤੂਗਾ। ਥੋੜ੍ਹੇ ਚਿਰ ਪਿੱਛੋਂ ਹੀ ਮੈਨੂੰ ਮੁਨਸ਼ੀ ਨੇ ਬੁਲਾਇਆ ਤੇ ਚੰਡੀਗੜ੍ਹ ਅਦਾਲਤ ਜਾਣ ਦੀ ਡਿਊਟੀ ਲਾਤੀ ਮੇਰੀ। ਉਹਨਾਂ ਦਿਨਾਂ ਵਿੱਚ ਆਪਣੀ ਲੱਗੀ ਜ਼ਿੰਮੇਵਾਰੀ ਨੂੰ ਬਦਲਣ ਲਈ ਕਹਿਣਾ ਵੀ ਗੱਦਾਰੀ ਸਮਝਿਆ ਜਾਂਦਾ ਸੀ। ਮੈਨੂੰ ਉਸੇ ਵੇਲੇ ਹੀ ਥਾਣੇ ਦੀ ਹਾਜ਼ਰੀ ਤੋਂ ਛੁੱਟੀ ਦੇ ਦਿੱਤੀ ਗਈ। ਥਾਣਿਆਂ ਵਿੱਚੋਂ ਸਿਪਾਹੀਆਂ ਹੌਲਦਾਰਾਂ ਨੂੰ ਵੇਲੇ ਸਿਰ ਛੁੱਟੀ ਕਦੇ ਨਹੀਂ ਮਿਲਦੀ ਹੁੰਦੀ, ਪਰ ਉਸ ਦਿਨ ਮੈਨੂੰ ਛੁੱਟੀ ਦੀ ਖੁਸ਼ੀ ਨਾਲੋਂ ਤੌਖਲਾ ਵਧੇਰੇ ਹੋ ਗਿਆ। ਮੈਂ ਉਹ ਮੁੰਡੇ ਨੂੰ ਉੱਥੇ ਛੱਡ ਕੇ ਨਹੀਂ ਸੀ ਜਾਣਾ ਚਾਹੁੰਦਾ, ਪਰ ਨੌਕਰੀ ਅਤੇ ਹਾਲਾਤਾਂ ਕਰਕੇ ਮੈਂ ਚਲਾ ਹੀ ਗਿਆ। ਆਪਣੇ ਮਨ ਨੂੰ ਸਮਝਾਇਆ ਕਿ ਸ਼ਾਇਦ ਇਹ ਮੇਰੇ ਮਨ ਦਾ ਬੁਰਾ ਖਿਆਲ ਹੀ ਹੋਵੇ, ਅਜਿਹਾ ਕੁਝ ਹੋਵੇ ਹੀ ਨਾ। ਮੈਂ ਦੂਜੇ ਦਿਨ ਸਵੇਰੇ ਚੰਡੀਗੜ੍ਹ ਚਲਾ ਗਿਆ ਤੇ ਅਗਲੇ ਦਿਨ ਵੀ ਮੈਨੂੰ ਚੰਡੀਗੜ੍ਹ ਹੀ ਰਹਿਣਾ ਪਿਆ। ਅਗਲੇ ਦਿਨ ਜਦੋਂ ਮੈਂ ਸਵੇਰੇ ਅਖਬਾਰ ਪੜ੍ਹੀ ਤਾਂ ਸਾਡੇ ਥਾਣੇ ਅਧੀਨ ਪੈਂਦੇ ਇੱਕ ਪਿੰਡ ਦੇ ਨਾਕੇ ਤੇ ਇੱਕ ਖਾੜਕੂ ਦੇ ਮਾਰੇ ਜਾਣ ਦੀ ਖਬਰ ਛਪੀ ਹੋਈ ਸੀ। ਮੇਰੀਆਂ ਅੱਖਾਂ ਸਾਹਮਣੇ ਉਹ ਮੁੰਡੇ ਦਾ ਚਿਹਰਾ ਵਾਰ-ਵਾਰ ਘੁੰਮਦਾ ਰਿਹਾ।
ਹੌਲਦਾਰ ਨੇ ਅਖੀਰ ਨੂੰ ਕਿਹਾ ਵੀ ਮੈਨੂੰ ਇਹੋ ਗੱਲ ਵੱਢਦੀ ਰਹੀ ਅਤੇ ਹੁਣ ਵੀ ਬੜੀ ਵਾਰ ਤੰਗ ਕਰਦੀ ਹੈ ਕਿ ਉਹਦੇ ਮੱਥੇ ਉੱਤੇ ਡਰ ਭੈ ਦੀ ਥਾਂ ਚਮਕ ਜਿਹੀ ਕਿਉਂ ਸੀ। ਮੈਨੂੰ ਉਹਦੇ ਮਾਰੇ ਜਾਣ ਦਾ ਕਿਉਂ ਡਰ ਲੱਗਦਾ ਸੀ? ਉਹ ਨਿਰਭੈ ਮੁੰਡੇ ਦੀ ਮੌਤ ਦਾ ਮੇਰੀ ਰੂਹ ਤੇ ਬੋਝ ਪਿਆ ਹੋਇਆ। ਮੈਨੂੰ ਹੁਣ ਵੀ ਲੱਗਦਾ ਹੈ ਕਿ ਮੈਂ ਆਪਣੀ ਨੌਕਰੀ ਕਰਕੇ ਅਤੇ ਕਮਜ਼ੋਰ ਕਿਰਦਾਰ ਕਰਕੇ ਉਸ ਬੇਕਸੂਰ ਨੂੰ ਬਚਾ ਨਹੀਂ ਸਕਿਆ। ਮੈਂ ਉਹਦੀ ਮੌਤ ਤੋਂ ਬਾਅਦ ਉਹਦੇ ਬਾਰੇ ਕੋਈ ਪੜਤਾਲ ਨਹੀਂ ਕੀਤੀ ਕਿ ਉਹ ਕੌਣ ਸੀ, ਪਰ ਆਪਣੀ ਬਦਲੀ ਪੁਲਿਸ ਲਾਈਨ ਵਿੱਚ ਕਰਵਾ ਲਈ। ਉਦੋਂ ਤੋਂ ਹੁਣ ਤੱਕ ਮੈਂ ਇੱਥੇ ਹੀ ਹਾਂ। ਐਸੇ ਤਰ੍ਹਾਂ ਸ਼੍ਰੀ amritsar ਸ਼ਹਿਰ ਵਿੱਚ ਹੀ ਇੱਕ ਠਾਹਰ ਉੱਤੇ ਇੱਕ ਪਰਿਵਾਰ ਮਿਲਣ ਆਇਆ ਕਰਦਾ ਸੀ। ਉਹ ਵੀ ਹੋਰਾਂ ਸਿੰਘਾਂ ਵਾਂਗ ਤਿੰਨ ਜੂਨ ਨੂੰ ਅੰਦਰ ਘਿਰ ਗਏ ਸਨ। ਉਹ ਸਿੰਘ ਸਿੰਘਣੀ ਦੋਵੇਂ ਹੀ ਬਚ ਗਏ, ਪਰ ਉਹਨਾਂ ਨੇ ਵੀ ਉੱਥੇ ਬਹੁਤ ਕੁਝ ਵੇਖਿਆ ਸੀ ਕਿ ਕਿਵੇਂ ਫੌਜ ਨੇ ਸਰਾਵਾਂ ਦੇ ਕਮਰਿਆਂ ਵਿੱਚ ਅੰਨ੍ਹੇਵਾਹ ਗੋਲੀਬਾਰੀ ਕੀਤੀ ਅਤੇ ਹੱਥਗੋਲੇ ਸੁੱਟੇ ਸਨ। ਫਿਰ ਸੰਗਤ ਵਿੱਚੋਂ ਜਵਾਨ ਮੁੰਡਿਆਂ ਨੂੰ ਕੱਢ ਕੇ ਬਾਹਰ ਵਿਹੜੇ ਵਿੱਚ ਬਹਾ ਕੇ ਗੋਲੀਆਂ ਨਾਲ ਉਡਾ ਦਿੱਤਾ ਗਿਆ। ਫੌਜ ਪੂਰਾ ਦਿਨ ਸਰਾਵਾਂ ਵਿੱਚ ਲੋਕਾਂ ਦੀਆਂ ਜਾਨਾਂ ਨਾਲ ਇੰਜ ਖੇਡਦੀ ਰਹੀ ਜਿਵੇਂ ਉਹ ਖਿਡੌਣੇ ਹੋਣ। ਲੋਕ ਥਾਂ-ਥਾਂ ਸਹਿਮੇ ਅਤੇ ਜ਼ਖਮੀ ਹੋਏ ਪਏ ਸਨ, ਪਰ ਕੋਈ ਹਿੱਲ-ਜੁੱਲ ਜਾਂ ਬੋਲ ਨਹੀਂ ਸੀ ਰਿਹਾ। ਪਤਾ ਨਹੀਂ ਸੀ ਉਹ ਕਿਸ ਨੂੰ ਗੋਲੀ ਮਾਰ ਦੇਣ। ਇਹ ਦੋਵੇਂ ਜੀਅ ਵੀ ਇੱਕ ਖੂੰਜੇ ਵਿੱਚ ਲੱਗੇ ਬੈਠੇ ਸਨ। ਇਹਨਾਂ ਨੂੰ ਵੀ ਗੋਲੇ ਦੇ ਛਰਰੇ ਵੱਜੇ ਸਨ, ਪਰ ਬਚ ਗਏ। ਫੌਜੀਆਂ ਦਾ ਵਤੀਰਾ ਸਭ ਨੇ ਬਹੁਤ ਬੁਰਾ ਦੱਸਿਆ। ਉਹਨਾਂ ਦੇ ਕਹਿਣ ਮੁਤਾਬਕ ਫੌਜੀਆਂ ਦੀ ਇੱਕ ਟੁਕੜੀ ਨੇ ਬਹੁਤ ਗੁੱਸੇ ਨਾਲ ਸਰਾਂ ਵਿੱਚ ਇੱਕ ਪਾਸਿਓਂ ਲੋਕਾਂ ਨੂੰ ਗੋਲੀਆਂ ਨਾਲ ਮਾਰਨਾ ਸ਼ੁਰੂ ਕਰ ਦਿੱਤਾ। ਹੌਲੀ-ਹੌਲੀ ਉਹ ਉਸ ਪਾਸੇ ਵੱਲ ਨੂੰ ਆ ਰਹੇ ਸਨ ਜਿੱਥੇ ਇਹ ਬੈਠੇ ਸਨ। ਅਚਾਨਕ ਇੱਕ ਬਜ਼ੁਰਗ, ਜਿਸ ਨੇ ਸਿਰ ਉੱਤੇ ਕੇਸਰੀ ਪੱਗ ਬੰਨ੍ਹੀ ਹੋਈ ਸੀ ਅਤੇ ਚੋਲਾ ਪਾਇਆ ਹੋਇਆ ਸੀ, ਉਹ ਫੌਜੀਆਂ ਵੱਲ ਵਧਿਆ ਤੇ ਲਲਕਾਰ ਕੇ ਕਿਹਾ ਵੀ ਇਹਨਾਂ ਨਿਰਦੋਸ਼ਾਂ ਨੂੰ ਮਾਰਨ ਵਿੱਚ ਕਿਹੜੀ ਬਹਾਦਰੀ ਹੈ ਓਏ, ਪਹਿਲਾਂ ਮੈਨੂੰ ਮਾਰੋ। ਉਸਨੇ ਇੱਕ ਫੌਜੀ ਦੀ ਬੰਦੂਕ ਦੀ ਨਾਲੀ ਫੜ ਕੇ ਆਪਣੀ ਛਾਤੀ ਨਾਲ ਲਾ ਲਈ ਅਤੇ ਲਲਕਾਰ ਕੇ ਕਿਹਾ ਕਿ ਚਲਾ ਗੋਲੀ। ਇੱਕ ਵਾਰ ਸਾਰੇ ਫੌਜੀ ਭੁਚਲਾ ਗਏ, ਪਰ ਕੁਝ ਪਲਾਂ ਵਿੱਚ ਹੀ ਦੂਜੇ ਫੌਜੀ ਨੇ ਉਸ ਬਜ਼ੁਰਗ ਨੂੰ ਗੋਲੀਆਂ ਮਾਰ ਦਿੱਤੀਆਂ ਅਤੇ ਉਹ ਬਜ਼ੁਰਗ ਸ਼ਹੀਦ ਹੋ ਗਿਆ। ਉਸ ਬਜ਼ੁਰਗ ਦੇ ਲਲਕਾਰੇ ਨਾਲ ਦੂਹਰਾ ਅਸਰ ਹੋਇਆ। ਸੰਗਤਾਂ ਵਿੱਚੋਂ ਲੋਕਾਂ ਨੇ ਫੌਜੀਆਂ ਉੱਤੇ ਇਤਰਾਜ਼ ਕਰਨਾ ਸ਼ੁਰੂ ਕਰ ਦਿੱਤਾ ਕਿ ਉਹ ਇਸ ਤਰ੍ਹਾਂ ਕਿਉਂ ਮਾਰਦੇ ਨੇ। ਦੂਜੇ ਪਾਸੇ ਫੌਜੀਆਂ ਵਿੱਚ ਆਪਸ ਵਿੱਚ ਬੇਯਕੀਨੀ ਹੋ ਗਈ, ਉਹ ਆਪਸ ਵਿੱਚ ਬਹਿਸਣ ਲੱਗ ਪਏ। ਅਗਲੇ ਡੇਢ ਦੋ ਘੰਟੇ ਉਹਨਾਂ ਨੇ ਕਿਸੇ ਨੂੰ ਨਾ ਮਾਰਿਆ ਤੇ ਐਨੇ ਚਿਰ ਵਿੱਚ ਕੋਈ ਵੱਡਾ ਅਫਸਰ ਆ ਗਿਆ, ਜਿਸ ਦੇ ਆਉਣ ਨਾਲ ਸਾਰਾ ਮਾਹੌਲ ਬਦਲ ਗਿਆ। ਲੋਕਾਂ ਨੂੰ ਮਾਰਨ ਦੀ ਥਾਂ ਗ੍ਰਿਫਤਾਰੀ ਸ਼ੁਰੂ ਹੋ ਗਈ। ਉਸ ਬਜ਼ੁਰਗ ਦੇ ਲਲਕਾਰ ਕੇ ਜਾਨ ਦੇਣ ਨਾਲ ਕਿੰਨੇ ਲੋਕਾਂ ਦੀ ਜਾਨ ਬਚ ਗਈ। ਇਹ ਸਨ ਜੀ ਕੁਝ ਬਹਾਦਰ ਲੋਕ ਜਿਨ੍ਹਾਂ ਦਾ ਇਤਿਹਾਸ ਕਿਤੇ ਵੀ ਨਹੀਂ ਲਿਖਿਆ ਗਿਆ, ਨਾ ਕਿਤੇ ਇਹਨਾਂ ਦਾ ਕਦੇ ਜ਼ਿਕਰ ਹੋਇਆ ਤੇ ਨਾ ਕਦੇ ਕਿਸੇ ਨੇ ਇਹਨਾਂ ਬਾਰੇ ਦੱਸਿਆ। ਸੋ ਐਸੇ ਤਰ੍ਹਾਂ ਦਾ ਕਿੱਸਾ ਲੈ ਕੇ ਕੱਲ੍ਹ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।